ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸੀਐਮ ਦੀ ਯੋਗਸ਼ਾਲਾ ਯੋਜਨਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ, ਜਿਸ ਦਾ ਲਾਭ ਬਜ਼ੁਰਗ, ਬੱਚੇ ਤੇ ਜਵਾਨ ਸਭ ਲੈ ਰਹੇ ਹਨ। ਸੂਬੇ 'ਚ ਹਰ ਰੋਜ਼ ਲਗਭਗ 5313 ਕਲਾਸਾਂ ਲੱਗਦੀਆਂ ਹਨ ਤੇ ਕਈ ਨੌਜਵਾਨਾਂ ਨੂੰ ਰੋਜ਼ਗਾਰ ਪ੍ਰਾਪਤ ਹੋਇਆ ਹੈ। ਸ਼ੁਰੂਆਤ ਤੋਂ ਲੈ ਕੇ ਹੁਣ ਤੱਕ 6 ਲੱਖ ਤੋਂ ਵੱਧ ਨਾਗਰਿਕ ਇਸ ਯੋਜਨਾ ਦਾ ਲਾਭ ਲੈ ਚੁੱਕੇ ਹਨ। ਯੋਗਸ਼ਾਲਾ ਜੋੜਾਂ ਦੇ ਦਰਦ, ਤਣਾਅ ਅਤੇ ਹੋਰ ਸਿਹਤ ਸਮੱਸਿਆ ਤੇ ਕਾਬੂ ਪਾਉਣ ਵਿੱਚ ਵਰਦਾਨ ਸਾਬਿਤ ਹੋ ਰਹੀ ਹੈ।
ਮੈਂ ਹਰਜਿੰਦਰ ਕੌਰ, ਟ੍ਰੇਨਰ, ਜਲੰਧਰ ਤੋਂ। ਮੈਨੂੰ 2 ਸਾਲ ਤੋਂ ਸੀਐਮ ਦੀ ਯੋਗਸ਼ਾਲਾ ਵਿੱਚ ਕੰਮ ਕਰਦੇ ਹੋ ਗਏ ਨੇ ਔਰ ਮੈਂ ਆਪਣੀ ਜਿਹੜੀ ਯੋਗ ਦੀ ਮਾਸਟਰ ਹੈ, ਉਹ ਰਿਸ਼ੀਕੇਸ਼ ਤੋਂ ਕੀਤੀ ਹੋਈ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਪਲੇਟਫਾਰਮ ਦਿੱਤਾ।
ਸਾਨੂੰ ਸਾਲ ਤੋਂ ਉੱਤੇ ਹੋ ਗਿਆ ਕਲਾਸ ਲਾਉਂਦਿਆਂ ਨੂੰ। ਇਹਨਾਂ ਦਾ ਬਹੁਤ ਸਾਨੂੰ ਬੈਨੀਫਿਟ ਹੈ। ਮੇਰਾ ਮੋਢਾ ਫਰੀਜ਼ ਹੋ ਗਿਆ ਸੀਗਾ, ਉਹ ਯੋਗ ਕਰਨ ਨਾਲ ਠੀਕ ਹੋ ਗਿਆ। ਬਾਕੀ ਮੈਨੂੰ ਗਠੀਏ ਦੀ ਪ੍ਰੋਬਲਮ ਹੈ ਅੱਜ ਤੋਂ 15-16 ਸਾਲ ਪਹਿਲਾਂ ਦੀ, ਉਹ ਵੀ ਫਰਕ ਹੈਗਾ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਤਾਂ ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਲਗਾਤਾਰ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਹੁਣ ਖਬਰ ਖੰਨਾ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਪੁਲਿਸ ਦੇ ਵੱਲੋਂ 15 ਸ਼ੱਕੀ ਵਿਅਕਤੀ ਜਿਹੜੇ ਨੇ ਰਾਊਂਡ ਅਪ ਕੀਤੇ ਗਏ ਨੇ। ਤਾਂ ਖੰਨਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਲਗਾਤਾਰ ਪੁਲਿਸ ਦੇ ਵੱਲੋਂ ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਜਿਹੜੀ ਆ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਐਸਐਸਪੀ ਖੰਨਾ ਡਾਕਟਰ ਦਰਪਨ ਆਹਲੂਵਾਲੀਆ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੁਲਿਸ ਦੇ ਵੱਲੋਂ ਅਪਰਾਧ ਅਤੇ ਨਸ਼ਿਆਂ ਦੇ ਖਿਲਾਫ ਜਿਹੜਾ ਆ ਵੱਡਾ ਕਦਮ ਚੁੱਕਿਆ ਗਿਆ ਹੈ। ਗੈਂਗਸਟਰ ਅਤੇ ਨਸ਼ਾ ਤਸਕਰਾਂ ਤੇ ਨੱਥ ਪਾਉਣ ਦੇ ਲਈ ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਅੱਜ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ। ਪੁਲਿਸ ਨੂੰ ਖੂਫੀਆ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਇਹ ਚੈਕਿੰਗ ਅਭਿਆਨ ਜਿਹੜਾ ਚਲਾਇਆ ਹੈ। ਹੌਟਸਪੌਟ ਏਰੀਆਜ਼ ਨੂੰ ਜਿਹੜਾ ਆ ਟਾਰਗੇਟ ਕੀਤਾ ਗਿਆ। ਤਾਂ ਲੰਬੇ ਸਮੇਂ ਤੋਂ ਜਿਹੜੇ ਏਰੀਆਜ਼ ਦੇ ਵਿੱਚ ਨਸ਼ੇ ਦੀ ਤਸਕਰੀ ਜਾਂ ਅਪਰਾਧਿਕ ਗਤੀਵਿਧੀਆਂ ਵਾਪਰਦੀਆਂ ਨੇ, ਉਹਨਾਂ ਏਰੀਆਜ਼ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਡੀਐਸਪੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਗੈਂਗਸਟਰ ਅਤੇ ਨਸ਼ਾ ਤਸਕਰਾਂ ਤੇ ਨੱਥ ਪਾਉਣ ਦੇ ਲਈ ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਲਗਾਤਾਰ। ਤੇ ਹੁਣ ਪੁਲਿਸ ਨੇ 15 ਸ਼ੱਕੀ ਵਿਅਕਤੀਆਂ ਨੂੰ ਜਿਹੜਾ ਆ ਰਾਊਂਡ ਅਪ ਕੀਤਾ ਹੈ, ਜਿਨ੍ਹਾਂ ਦੀ ਪੂਰੀ ਤਰ੍ਹਾਂ ਦੇ ਨਾਲ ਵੈਰੀਫਿਕੇਸ਼ਨ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਇਹ ਨਾ ਜੀ ਮਾਨਯੋਗ ਪੰਜਾਬ ਸਰਕਾਰ, ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਲਰੇਡੀ ਚੱਲ ਰਿਹਾ ਸੀ ਤੇ ਗੈਂਗਸਟਰਾਂ ਤੇ ਪ੍ਰਹਾਰ, ਉਹਦੇ ਤਹਿਤ ਅਸੀਂ ਟੀਮਸ ਬਣਾ ਕੇ ਅੱਜ ਤੇ ਖੰਨਾ ਦੇ ਵਿੱਚ ਜਿਹੜੇ ਹੋਟ ਸਪੋਟਸ ਨੇ, ਜਿੱਥੇ ਸਾਨੂੰ ਇਨਪੁਟ ਸੀਗੀਆਂ ਆਪਣੇ ਸ਼ਹਿਰ ਵੱਲੋਂ ਤੇ ਹੋਰ ਸਾਡੇ ਖੁਫੀਆ ਤੌਰ ਤੇ ਸਾਨੂੰ ਜਾਣਕਾਰੀ ਮਿਲਦੀ ਸੀਗੀ ਵੀ ਇੱਥੇ ਇਹਨਾਂ ਜਗ੍ਹਾਵਾਂ ਦੇ ਉੱਤੇ ਲੋਕ ਨਸ਼ੇ ਦੇ ਕਰਨ ਦੇ ਆਦੀ ਨੇ ਜਾਂ ਨਸ਼ਾ ਵੇਚਿਆ ਖਰੀਦਿਆ ਜਾਂਦਾ, ਉਹਨਾਂ ਸਾਰੀਆਂ ਜਗ੍ਹਾਵਾਂ ਤੇ ਅੱਜ ਅਸੀਂ ਕਰੀਬ 20 ਦੇ ਕਰੀਬ ਮੁਲਾਜ਼ਮ, ਐਸਐਚਓ ਸਾਡੇ ਨਾਲ ਇੰਸਪੈਕਟਰ ਹਰਦੀਪ ਸਿੰਘ ਤੇ ਐਸਐਚਓ ਸੰਦੀਪ ਕੁਮਾਰ ਸਿਟੀ 1 ਤੇ ਸਿਟੀ 2 ਤੇ ਆਪਣੇ ਸਾਡੀ ਟੀਮ ਜਿਹੜੀ ਹੈ ਸਪੈਸ਼ਲ ਬ੍ਰਾਂਚ ਦੀ ਟੀਮ ਵੀ ਸਾਡੇ ਨਾਲ ਸੀ, ਤੇ ਇਹਨਾਂ ਨੂੰ ਲੈ ਕੇ ਅਸੀਂ ਅੱਜ ਸਰਚ ਆਪਰੇਸ਼ਨ, ਸਰਚ ਅਭਿਆਨ ਚਲਾਇਆ ਸੀ। ਤਾਂ ਇਸ ਦੇ ਤਹਿਤ ਅਸੀਂ ਕਰੀਬ 15 ਦੇ ਕਰੀਬ ਅਸੀਂ ਜਿਹੜੇ ਬੰਦੇ ਆ ਉਹਨਾਂ ਨੂੰ ਰਾਊਂਡ ਅਪ ਕੀਤਾ ਤੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ। ਉਹ ਸਾਰੇ ਸਸਪੈਕਟ ਨੇ, ਸਾਰੇ ਡਾਊਟਫੁਲ ਨੇ ਜੀ। ਵੈਰੀਫਾਈ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਕਰਾਂਗੇ ਜ਼ਰੂਰ। ਤੇ ਦੂਜੀ ਇਹਨਾਂ ਦੇ ਜਿਹੜੇ ਮੋਟਰਸਾਈਕਲ ਸੀਗੇ ਵਿਦਆਊਟ ਜਿਹੜੇ ਡਾਕੂਮੈਂਟ ਸੀਗੇ, ਉਹਨਾਂ ਦੀ ਵੀ ਅਸੀਂ ਕਰ ਰਹੇ ਹਾਂ ਆਪਣੀ ਇਨਵੈਸਟੀਗੇਸ਼ਨ। ਤੇ ਹਾਲ ਦੀ ਘੜੀ ਜਿਹੜੇ ਬਿਨਾਂ ਡਾਕੂਮੈਂਟਸ ਤੋਂ ਜਾਂ ਬਿਨਾਂ ਨੰਬਰ ਤੋਂ ਮੋਟਰਸਾਈਕਲਸ ਫੜੇ ਨੇ, ਉਹਨਾਂ ਨੂੰ ਅਸੀਂ ਇੰਪਾਊਂਡ ਕਰਾਂਗੇ।
ਜਿਹੜੇ ਜਿਹੜੇ ਨਸ਼ਿਆਂ ਦੇ ਲੈਂਦੇ ਆ ਜੀ, ਕਿਆ ਕਿਆ ਉਹ ਡੀਐਡਿਕਸ਼ਨ ਸੈਂਟਰ ਵੀ ਭੇਜਿਆ ਜਾਊਗਾ ਜਾਂ?
ਉਹ ਬਿਲਕੁਲ ਜੀ, ਜੇ ਉਹ ਕੋਈ ਨਸ਼ੇ ਕਰਨ ਦਾ ਆਦੀ ਹੈਗਾ ਬੱਚਾ, ਉਹ ਉਹਦੇ 'ਚ ਸਮਗਲਿੰਗ 'ਚ ਨਾਮ ਮੁਲੱਵਿਸ ਹੋਇਆ ਜਾਂ ਉਸ ਤੋਂ ਕੋਈ ਰਿਕਵਰੀ ਨਾ, ਤਾਂ ਉਹਨਾਂ ਨੂੰ ਜ਼ਰੂਰ ਅਸੀਂ ਉਹਨਾਂ ਦਾ ਟ੍ਰੀਟਮੈਂਟ ਕਰਵਾ ਕੇ ਅਸੀਂ ਸਰਕਾਰੀ ਤੌਰ ਤੇ ਉਹਨਾਂ ਨੂੰ ਦਾਖਲ ਕਰਾਵਾਂਗੇ।
ਇਹ ਸਰ, ਡਰਾਈਵ ਕਦ ਤੱਕ ਚੱਲਦੀ ਰਹੂਗੀ?
ਇਹ ਡਰਾਈਵ ਕੰਟੀਨਿਊ ਚੱਲ ਰਹੀ ਹੈ ਜੀ। ਦੇਖੋ, ਇਹ ਮਤਲਬ ਇਹਦਾ ਕੋਈ ਸਮਾਂ ਸੀਮਾ ਨਹੀਂ ਨਿਰਧਾਰਤ ਹੈਗੀ, ਅਸੀਂ ਇਹਨੂੰ ਡਰਾਈਵ ਨੂੰ ਲੰਬਾ ਚਲਾਵਾਂਗੇ।
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਜੀ, ਨਾ ਸਿਰਫ ਖੰਨਾ ਨਿਵਾਸੀਆਂ ਨੂੰ ਪਰ ਪੂਰੇ ਪੰਜਾਬ ਨੂੰ ਵੀ ਆਪਣੇ ਬੱਚਿਆਂ ਦੀ ਪੂਰੀ ਕੇਅਰ ਕਰਨ। ਜੇ ਕੋਈ ਲੋਕਾਂ ਨੂੰ ਇਨਫੋਰਮੇਸ਼ਨ ਹੁੰਦੀ ਆ ਤਾਂ ਉਹ ਸਾਨੂੰ, ਸਾਡੇ ਐਸਐਚਓਜ਼ ਨੂੰ, ਸਾਨੂੰ ਬਕਾਇਦਾ ਫੋਨ ਵੀ ਕਰ ਸਕਦੇ ਨੇ, ਸਾਨੂੰ ਮਿਲ ਵੀ ਸਕਦੇ ਨੇ, ਸਾਨੂੰ ਦੱਸ ਸਕਦੇ ਨੇ। ਅਸੀਂ ਉਹਨਾਂ ਦੇ ਦੱਸਣ ਮੁਤਾਬਕ ਜੋ ਵੀ ਕਾਰਵਾਈ ਹੈ ਉਹ ਕਰਾਂਗੇ। ਤੇ ਅਸੀਂ ਕਹਾਂਗੇ ਨੌਜਵਾਨਾਂ ਨੂੰ ਉਹ ਪੜ੍ਹਾਈ ਲਿਖਾਈ, ਖੇਡਾਂ ਵੱਲ ਥੋੜ੍ਹਾ ਧਿਆਨ ਦੇਣ ਤੇ ਨਸ਼ਿਆਂ ਤੋਂ ਥੋੜ੍ਹੀ ਇਹਦੇ ਤੋਂ ਬਚਾਅ ਕਰਨ ਆਪਣਾ।
ਤਾਂ ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਲਗਾਤਾਰ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਹੁਣ ਖਬਰ ਖੰਨਾ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਪੁਲਿਸ ਦੇ ਵੱਲੋਂ 15 ਸ਼ੱਕੀ ਵਿਅਕਤੀ ਜਿਹੜੇ ਨੇ ਰਾਊਂਡ ਅਪ ਕੀਤੇ ਗਏ ਨੇ। ਤਾਂ ਖੰਨਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਲਗਾਤਾਰ ਪੁਲਿਸ ਦੇ ਵੱਲੋਂ ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਜਿਹੜੀ ਆ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਐਸਐਸਪੀ ਖੰਨਾ ਡਾਕਟਰ ਦਰਪਨ ਆਹਲੂਵਾਲੀਆ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੁਲਿਸ ਦੇ ਵੱਲੋਂ ਅਪਰਾਧ ਅਤੇ ਨਸ਼ਿਆਂ ਦੇ ਖਿਲਾਫ ਜਿਹੜਾ ਆ ਵੱਡਾ ਕਦਮ ਚੁੱਕਿਆ ਗਿਆ ਹੈ। ਗੈਂਗਸਟਰ ਅਤੇ ਨਸ਼ਾ ਤਸਕਰਾਂ ਤੇ ਨੱਥ ਪਾਉਣ ਦੇ ਲਈ ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਅੱਜ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ। ਪੁਲਿਸ ਨੂੰ ਖੂਫੀਆ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਇਹ ਚੈਕਿੰਗ ਅਭਿਆਨ ਜਿਹੜਾ ਚਲਾਇਆ ਹੈ। ਹੌਟਸਪੌਟ ਏਰੀਆਜ਼ ਨੂੰ ਜਿਹੜਾ ਆ ਟਾਰਗੇਟ ਕੀਤਾ ਗਿਆ। ਤਾਂ ਲੰਬੇ ਸਮੇਂ ਤੋਂ ਜਿਹੜੇ ਏਰੀਆਜ਼ ਦੇ ਵਿੱਚ ਨਸ਼ੇ ਦੀ ਤਸਕਰੀ ਜਾਂ ਅਪਰਾਧਿਕ ਗਤੀਵਿਧੀਆਂ ਵਾਪਰਦੀਆਂ ਨੇ, ਉਹਨਾਂ ਏਰੀਆਜ਼ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਡੀਐਸਪੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਗੈਂਗਸਟਰ ਅਤੇ ਨਸ਼ਾ ਤਸਕਰਾਂ ਤੇ ਨੱਥ ਪਾਉਣ ਦੇ ਲਈ ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਲਗਾਤਾਰ। ਤੇ ਹੁਣ ਪੁਲਿਸ ਨੇ 15 ਸ਼ੱਕੀ ਵਿਅਕਤੀਆਂ ਨੂੰ ਜਿਹੜਾ ਆ ਰਾਊਂਡ ਅਪ ਕੀਤਾ ਹੈ, ਜਿਨ੍ਹਾਂ ਦੀ ਪੂਰੀ ਤਰ੍ਹਾਂ ਦੇ ਨਾਲ ਵੈਰੀਫਿਕੇਸ਼ਨ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਇਹ ਨਾ ਜੀ ਮਾਨਯੋਗ ਪੰਜਾਬ ਸਰਕਾਰ, ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਲਰੇਡੀ ਚੱਲ ਰਿਹਾ ਸੀ ਤੇ ਗੈਂਗਸਟਰਾਂ ਤੇ ਪ੍ਰਹਾਰ, ਉਹਦੇ ਤਹਿਤ ਅਸੀਂ ਟੀਮਸ ਬਣਾ ਕੇ ਅੱਜ ਇਹ ਖੰਨਾ ਦੇ ਵਿੱਚ ਜਿਹੜੇ ਹੋਟ ਸਪੋਟਸ ਨੇ, ਜਿੱਥੇ ਸਾਨੂੰ ਇਨਪੁਟ ਸੀਗੀਆਂ ਆਪਣੇ ਸ਼ਹਿਰ ਵੱਲੋਂ ਤੇ ਹੋਰ ਸਾਡੇ ਖੁਫੀਆ ਤੌਰ ਤੇ ਸਾਨੂੰ ਜਾਣਕਾਰੀ ਮਿਲਦੀ ਸੀਗੀ ਵੀ ਇੱਥੇ ਇਹਨਾਂ ਜਗ੍ਹਾਵਾਂ ਦੇ ਉੱਤੇ ਲੋਕ ਨਸ਼ੇ ਦੇ ਕਰਨ ਦੇ ਆਦੀ ਨੇ ਜਾਂ ਨਸ਼ਾ ਵੇਚਿਆ ਖਰੀਦਿਆ ਜਾਂਦਾ, ਉਹਨਾਂ ਸਾਰੀਆਂ ਜਗ੍ਹਾਵਾਂ ਤੇ ਅੱਜ ਅਸੀਂ ਕਰੀਬ 20 ਦੇ ਕਰੀਬ ਮੁਲਾਜ਼ਮ, ਐਸਐਚਓ ਸਾਡੇ ਨਾਲ ਇੰਸਪੈਕਟਰ ਹਰਦੀਪ ਸਿੰਘ ਤੇ ਐਸਐਚਓ ਸੰਦੀਪ ਕੁਮਾਰ ਸਿਟੀ 1 ਤੇ ਸਿਟੀ 2 ਤੇ ਆਪਣੇ ਸਾਡੀ ਟੀਮ ਜਿਹੜੀ ਹੈ ਸਪੈਸ਼ਲ ਬ੍ਰਾਂਚ ਦੀ ਟੀਮ ਵੀ ਸਾਡੇ ਨਾਲ ਸੀ, ਤੇ ਇਹਨਾਂ ਨੂੰ ਲੈ ਕੇ ਅਸੀਂ ਅੱਜ ਸਰਚ ਆਪਰੇਸ਼ਨ, ਸਰਚ ਅਭਿਆਨ ਚਲਾਇਆ ਸੀ। ਤਾਂ ਇਸ ਦੇ ਤਹਿਤ ਅਸੀਂ ਕਰੀਬ 15 ਦੇ ਕਰੀਬ ਅਸੀਂ ਜਿਹੜੇ ਬੰਦੇ ਆ ਉਹਨਾਂ ਨੂੰ ਰਾਊਂਡ ਅਪ ਕੀਤਾ ਤੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ। ਉਹ ਸਾਰੇ ਸਸਪੈਕਟ ਨੇ, ਸਾਰੇ ਡਾਊਟਫੁਲ ਨੇ ਜੀ। ਵੈਰੀਫਾਈ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਕਰਾਂਗੇ ਜ਼ਰੂਰ। ਤੇ ਦੂਜੀ ਇਹਨਾਂ ਦੇ ਜਿਹੜੇ ਮੋਟਰਸਾਈਕਲ ਸੀਗੇ ਵਿਦਆਊਟ ਜਿਹੜੇ ਡਾਕੂਮੈਂਟ ਸੀਗੇ, ਉਹਨਾਂ ਦੀ ਵੀ ਅਸੀਂ ਕਰ ਰਹੇ ਹਾਂ ਆਪਣੀ ਇਨਵੈਸਟੀਗੇਸ਼ਨ। ਤੇ ਹਾਲ ਦੀ ਘੜੀ ਜਿਹੜੇ ਬਿਨਾਂ ਡਾਕੂਮੈਂਟਸ ਤੋਂ ਜਾਂ ਬਿਨਾਂ ਨੰਬਰ ਤੋਂ ਮੋਟਰਸਾਈਕਲਸ ਫੜੇ ਨੇ, ਉਹਨਾਂ ਨੂੰ ਅਸੀਂ ਇੰਪਾਊਂਡ ਕਰਾਂਗੇ।
ਸਰ, ਜਿਹੜੇ ਨਸ਼ਿਆਂ ਦੇ ਲੈਂਦੇ ਆ ਜੀ, ਕਿਆ ਕਿਆ ਡੀਅਡਿਕਸ਼ਨ ਸੈਂਟਰ ਵੀ ਭੇਜਿਆ ਜਾਊਗਾ ਜਾਂ?
ਉਹ ਬਿਲਕੁਲ ਜੀ, ਜੇ ਉਹ ਕੋਈ ਨਸ਼ੇ ਕਰਨ ਦਾ ਆਦੀ ਹੈਗਾ ਬੱਚਾ, ਉਹ ਉਹਦੇ 'ਚ ਸਮਗਲਿੰਗ 'ਚ ਨਾਮ ਮੁਲੱਵਿਸ ਹੋਇਆ ਜਾਂ ਉਸ ਤੋਂ ਕੋਈ ਰਿਕਵਰੀ ਨਾ, ਤਾਂ ਉਹਨਾਂ ਨੂੰ ਜ਼ਰੂਰ ਅਸੀਂ ਉਹਨਾਂ ਦਾ ਟ੍ਰੀਟਮੈਂਟ ਕਰਵਾ ਕੇ ਅਸੀਂ ਸਰਕਾਰੀ ਤੌਰ ਤੇ ਉਹਨਾਂ ਨੂੰ ਦਾਖਲ ਕਰਾਵਾਂਗੇ।
ਇਹ ਸਰ ਡਰਾਈਵ ਕਦ ਤੱਕ ਚੱਲਦੀ ਰਹੂਗੀ?
ਇਹ ਡਰਾਈਵ ਕੰਟੀਨਿਊ ਚੱਲ ਰਹੀ ਹੈ ਜੀ। ਦੇਖੋ, ਇਹ ਮਤਲਬ ਇਹਦਾ ਕੋਈ ਸਮਾਂ ਸੀਮਾ ਨਹੀਂ ਨਿਰਧਾਰਤ ਹੈਗੀ, ਅਸੀਂ ਇਹਨੂੰ ਡਰਾਈਵ ਨੂੰ ਲੰਬਾ ਚਲਾਵਾਂਗੇ।
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਜੀ, ਨਾ ਸਿਰਫ ਖੰਨਾ ਨਿਵਾਸੀਆਂ ਨੂੰ ਪਰ ਪੂਰੇ ਪੰਜਾਬ ਨੂੰ ਵੀ ਆਪਣੇ ਬੱਚਿਆਂ ਦੀ ਪੂਰੀ ਕੇਅਰ ਕਰਨ। ਜੇ ਕੋਈ ਲੋਕਾਂ ਨੂੰ ਇਨਫੋਰਮੇਸ਼ਨ ਹੁੰਦੀ ਆ ਤਾਂ ਉਹ ਸਾਨੂੰ, ਸਾਡੇ ਐਸਐਚਓਜ਼ ਨੂੰ, ਸਾਨੂੰ ਬਕਾਇਦਾ ਫੋਨ ਵੀ ਕਰ ਸਕਦੇ ਨੇ, ਸਾਨੂੰ ਮਿਲ ਵੀ ਸਕਦੇ ਨੇ, ਸਾਨੂੰ ਦੱਸ ਸਕਦੇ ਨੇ। ਅਸੀਂ ਉਹਨਾਂ ਦੇ ਦੱਸਣ ਮੁਤਾਬਕ ਜੋ ਵੀ ਕਾਰਵਾਈ ਹੈ ਉਹ ਕਰਾਂਗੇ। ਤੇ ਅਸੀਂ ਕਹਾਂਗੇ ਨੌਜਵਾਨਾਂ ਨੂੰ ਉਹ ਪੜ੍ਹਾਈ ਲਿਖਾਈ, ਖੇਡਾਂ ਵੱਲ ਥੋੜ੍ਹਾ ਧਿਆਨ ਦੇਣ ਤੇ ਨਸ਼ਿਆਂ ਤੋਂ ਥੋੜ੍ਹੀ ਇਹਦੇ ਤੋਂ ਬਚਾਅ ਕਰਨ ਆਪਣਾ।